ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਤੁਹਾਡਾ ਘੈਂਟ ਮਹਿਕਮਾ ਚੈਨਲ ਵਿੱਚ। ਤੇ ਅੱਜ ਆਪਾਂ ਜਾ ਰਹੇ ਸੀ ਇੱਧਰ ਬਸੀ ਵੱਲ, ਤੇ ਉੱਥੇ ਇੱਕ ਕਸਟਮਰ ਨੂੰ ਮਿਲਣਾ ਸੀ ਆਪਾਂ ਨੇ। ਤੇ ਬਾਕੀ ਤੁਹਾਨੂੰ ਹੁਣ ਚੱਲਦੇ ਹਾਂ ਆਪਾਂ, ਮਿਲਦੇ ਹਾਂ ਜਾ ਕੇ, ਦਿਖਾਉਂਦੇ ਹਾਂ ਰਸਤੇ 'ਮਾ ਜੋ ਵੀ ਹੋਇਆ।
Reclining with the eighty-fours pole. Lit up on the block like a street light. With the eighty-fours pole. Reclining with the lit up on the block like a street.
Did you dash live up, Bruce? What you
ਬਸ ਹਜੇ ਫਾਟਕ ਲੱਗੇ ਹੋਏ ਯਾਰ, ਅਸਲ ਤੇ ਵੀਹ ਮਿੰਟ ਦਾ ਕੰਮ ਹੈ ਬਾਗੇ। ਹਾਂਜੀ।
ਹਾਂਜੀ, ਹੁਣ ਆਪਾਂ ਜਾ ਰਹੇ ਇੱਧਰ ਰੁਪਾਲ ਹੇੜੀ ਰੋਡ ਤੇ। ਇਹ ਹੈਗਾ ਰੋਡ ਖੇੜੀ ਵੀਰ ਸਿੰਘ ਟੂ ਰੁਪਾਲ ਹੇੜੀ। ਤੇ ਇੱਧਰ ਆਪਾਂ ਜਾਣਾ ਸੀ ਇੱਕ ਟਾਈਮ ਲਿਆ ਉਹਦੇ ਬੰਦੇ ਤੋਂ, ਫਿਰ ਇੰਨੇ ਟਾਈਮ 'ਚ ਉਹ ਆ ਜਾਊਗਾ ਬੰਦਾ, ਫਿਰ ਉਹਦੇ ਬਾਅਦ ਫਿਰ ਆਪਾਂ ਤੁਹਾਨੂੰ ਇੰਨੇ ਦਿਖਾਉਂਦੇ ਇਹਦੇ ਵਿੱਚ ਜਿਹੜਾ ਵੀ ਆਇਆ ਹੋਣਾ। ਰੁਪਾਲ ਹੇੜੀ ਪਿੰਡ ਵੀ ਵਧੀਆ ਪਿੰਡ ਆ ਜੀ, ਯਾਨੀ ਕਿ ਇਹਦੇ ਵਿੱਚ ਬੜਾ ਪਿੰਡ ਹੈ, ਇਹਦੇ ਵਿੱਚ ਡੇਰਾ ਵਧੀਆ ਬਣਿਆ ਬਾਬਾ ਰੰਗੀ ਰਾਮ ਜੀ ਵਾਲਾ। ਹੁਣ ਦਿਖਾਉਂਦੇ, ਚਲੋ ਆਪਾਂ ਨੇੜੇ ਪਹੁੰਚਣ ਵਾਲੇ ਬਸ। ਇਹਨੂੰ ਕਿਆ ਹੋ ਗਿਆ ਵਿਚਾਰੇ ਨੂੰ? ਇਸ ਵਾਰ ਬਿਮਾਰੀ ਬਹੁਤ ਪਈ ਵਿਕਰ ਯਾਰ ਹਲਦੀ ਵਾਲੀ।
ਕਿੱਥੇ ਹਲਦੀ ਪਤਾ ਤਾਂ ਲੱਗਦੀ ਨਹੀਂ ਹਲਦੀ ਕਿਆ ਪਤਾ।
ਇੱਕ ਵਾਰ ਵਿੱਚ ਨੂੰ ਗੇੜਾ ਜਿਹਾ ਮਾਰਿਆ, ਪੀਲੇ ਪੀਲੇ ਹੋਏ ਨੇ ਕੱਪੜੇ। ਕੱਲ ਕਹਿੰਦੇ ਕੋਈ ਕਬੈਨ ਕਾ ਵੱਢਣ ਲੱਗਿਆ ਤਾਂ ਮੂਹਰੇ ਐ ਉੱਡਦਾ ਜਿੱਕਣਾ ਹੋਲੀ ਨੂੰ ਰੰਗ ਉੱਡਦੇ ਹੁੰਦੇ ਆ, ਐ ਐਵੇਂ ਉੱਡਦੀ ਸੀ ਕਹਿੰਦਾ। ਆਪਣੇ ਇੱਧਰ ਵੱਢੀ ਕਿਸੇ ਨੇ, ਪਤਾ ਨੀ ਕਿਹੜੇ ਪਿੰਡ ਵੱਢੀ ਆ।
ਲੋ ਜੀ, ਆਪਾਂ ਪਹੁੰਚ ਚੁੱਕੇ ਆ ਰਪਾਲੜੀ। ਇੱਥੇ ਵੀ ਮੇਲਾ ਲੱਗਦਾ ਉਹਦੇ ਮਣਾ ਇਕਣਾ ਕਲੌੜ ਲੱਗਦਾ ਨਾ, ਕਲੌੜ ਬਾਬਾ ਹੈ।
ਕਲੌੜ ਤੇ ਜ਼ਿਆਦਾ ਬੜਾ ਹੁੰਦਾ, ਕਲੌੜ ਤੇ ਜ਼ਿਆਦਾ ਬੜਾ।
ਕਲੌੜ ਦਾ ਫਿਰ ਟੂਰਨਾਮੈਂਟ ਹੁੰਦਾ ਨਾ ਕਬੱਡੀ ਦਾ। ਇੱਥੇ ਵੀ ਟੂਰਨਾਮੈਂਟ ਨਹੀਂ ਕਰਦੇ ਇੱਥੇ, ਯਾਨੀ ਕਿ ਉਹਦੀਆਂ ਤਾਂਗੀਆਂ ਹੁੰਦੀਆਂ ਏ, ਸ਼ਾਇਦ ਕੁੱਤਿਆਂ ਦੀ ਵੀ ਹੁੰਦੀਆਂ ਉਰੇ ਵੀ। ਤੇ ਇੱਥੇ ਬਾਬਾ ਰੰਗੀ ਰਾਮ ਜੀ ਦਾ ਡੇਰਾ ਏ, ਇਹਦੇ ਕਰਕੇ ਮੇਲਾ ਭਰਦਾ ਉਰੇ। ਆਹ ਡੇਰਾ ਆ ਗਿਆ। ਇਹ ਕਿਹੜਾ ਬਾਬਾ ਰੋਟੂ ਜੀ ਦਾ, ਇੱਥੇ ਬਾਬਾ ਰੰਗੀ ਰਾਮ ਜੀ ਦਾ।
ਇੱਧਰ ਚੱਲਦਾ ਮੈਂ ਰੋਜ਼।
ਹੈਂ, ਰੋਡ ਇੱਧਰ ਵੀ ਮਾੜੀਆਂ ਕੋਲੇ ਤਾਂ।
ਤੂੰ ਹੀ ਕਹਿਣਾ ਪਿੰਡ ਵਧੀਆ।
ਉਹ ਪਿੰਡ ਦਾ ਵਧੀਆ ਰੋਡ ਤਾਂ ਹੁਣ ਬਣੇ ਕਰਨੇ ਨਾ, ਸਰਕਾਰ ਨੇ ਬਣਾਏ ਨਹੀਂ ਹੈਗੇ ਮੁੜ ਕੇ ਕਦੇ। ਮੈਂ ਕਹਿੰਦਾ ਮੇਰੇ ਹਿਸਾਬ ਨਾਲ ਦਸ ਸਾਲ ਹੋ ਗਏ ਹੁਣ ਬਣੇ ਨੂੰ।
ਸਰਪੰਚਾਂ 'ਚ ਵੀ ਕਮੀ ਐ।
ਉਹੀ ਤਾਂ ਹੈ, ਜ਼ੋਰ ਮਾਰੇ ਨਾ ਕਹੇ ਉਹਨੂੰ ਧੱਕੇ ਦੇ।
ਗਰਾਂਟ ਪਾ ਕੇ ਆਪਣੇ ਪਿੰਡਾਂ ਦੇ ਰੋਡ ਤਾਂ ਬਣਾਈ ਸਕਦੇ ਆ।
ਹੂੰ ਆਟਾ ਚੱਕੀ। ਇੱਕ ਅੱਜ ਕੱਲ੍ਹ ਪਿੰਡਾਂ 'ਚ ਇਹਦੀ ਬਹੁਤ ਪ੍ਰੋਬਲਮ ਯਾਰ ਸੀਵਰੇਜ ਦੀ। ਹਰੇਕ ਪਿੰਡ ਮੈਂ ਦੇਖ ਲਈ ਤੂੰ, ਪਤਾ ਨਹੀਂ ਹੁਣ ਪਾਣੀ ਉਹ ਜ਼ਿਆਦਾ ਵੇਸਟ ਹੋਣ ਲੱਗ ਗਿਆ। ਪਾਣੀ ਵੈਸੇ ਵੈਸੇ ਆਹ ਚੱਕਰ ਪੈਂਦਾ ਵੈਸੇ, ਤਾਂ ਹੀ ਭਰੀ ਜਾਂਦੇ ਟੋਭੇ ਟੋਭੇ।
ਉਹ ਪੱਕੇ ਹੋ ਗਏ, ਪਾਣੀ ਥੱਲੇ ਜਾਂਦਾ ਨਹੀਂ ਨਾ।
ਆ ਗਿਆ ਸਕੂਲ ਆ ਜੀ ਇੱਥੇ
ਪ੍ਰਾਇਮਰੀ ਸਕੂਲ ਰਪਾਲੜੀ ਦਾ।
ਸਹੂਲਤਾਂ ਇੱਥੇ ਕਾਫੀ ਆ। ਆ ਇੱਧਰ ਉਹ ਆ ਗਿਆ, ਡਿਸਪੈਂਸਰੀ ਆ ਗਈ। ਮਾਰਕੀਟ ਬਣੀ ਵੀ ਵਧੀਆ ਉਰੇ। ਪਕੜਾ ਕਣਾ ਹਸਪੀਟਲ, ਇਹ ਵੀ ਵਧੀਆ ਚੱਲਦਾ ਹਸਪੀਟਲ ਕਹਿੰਦੇ ਉਰੇ, ਬਹੁਤ ਦੂਰ ਤੇ ਆਉਂਦੇ ਲੋਕ। ਇਹ ਤਾਂ ਪੂਰੇ ਟੋਭੇ ਹੀ ਬਣਾਏ ਪਏ ਯਾਰ, ਇੰਨਾ ਮਾੜਾ ਹਾਲਾਤ ਆ। ਗੁਰੂ ਨਾਨਕ ਜਨਰਲ ਸਟੇਸ਼ਨਰੀ ਸਟੋਰ। ਇਹ ਸਕੂਲ ਆ ਗਈ, ਸੀਨੀਅਰ ਸੈਕੰਡਰੀ ਸਕੂਲ ਪਿੰਡ ਰਪਾਲੜੀ। ਆਹ ਰੋਡ ਸਿੱਧਾ ਜਾਂਦਾ ਸੈਂਟਰ ਨੂੰ। ਇਹ ਆ ਗਈ ਸਕੂਲ, ਪਲੱਸ ਟੂ ਤੱਕ ਆ ਸਕੂਲ ਇਹ, ਸੀਨੀਅਰ ਸੈਕੰਡਰੀ ਸਕੂਲ ਰਪਾਲੜੀ। ਟੋਬਾ ਇੱਧਰ ਆ ਗਿਆ ਇੱਕ ਹੋਰ। ਟੋਬੇ ਦਾ ਮੇਰੇ ਹਿਸਾਬ ਨਾਲ ਹਰੇਕ ਪਿੰਡ ਮਾ ਦੋ ਦੋ ਆਣਾ, ਤਿੰਨ ਤਿੰਨ ਹਨਾ ਕੋਲੇ ਤੋਂ।
ਹਾਂ ਹਾਂ।
ਕੋਠੀਆਂ ਵਧੀਆ ਸ਼ਾਨਦਾਰ ਬਣਾਈ ਹੋਈਆਂ ਕੋਠੀਆਂ ਇੱਥੇ ਵੀ ਨਾ।
ਪਿੰਡ ਆਹ ਸਾਈਡ ਉੱਚਾ ਹੈ, ਉਧਰ ਸਾਈਡ ਨਹੀਂ ਮਾਤਾ ਮੇਰੇ ਹਿਸਾਬ ਨਾਲ ਹਨਾ। ਆਹ ਸੜਕਾਂ ਸਾਫ ਇੱਧਰ ਵਾਲੀਆਂ।
ਹੂੰ।
ਆਹ ਡਡਿਆਣਾ ਰੋਡ ਜਾਂਦਾ ਇੱਧਰ ਨੂੰ ਸਿੱਧਾ ਡਡਿਆਣਾ। ਹੁਣ ਆਪਾਂ ਨੇ ਜਾਣਾ ਇੱਧਰ ਨੂੰ ਮੈਣ ਮਾਜਰੀ ਰੋਡ ਨੂੰ। ਇਹ ਇੱਥੋਂ ਸਿੱਧਾ ਪਿੰਡ ਆ ਜਾਂਦਾ ਮੈਣ ਮਾਜਰੀ। ਪੁਰਾਣੇ ਅੰਬ ਤਾਂ ਕਿਤੇ ਕਿਤੇ ਰਹਿ ਗਏ ਕੁਦਰਤ, ਕਿਉਂਕਿ ਹੁਣ ਜਿਹੜੇ ਲੱਗਦੇ ਆ ਉਹ ਕੱਦ ਛੋਟਾ ਜਿਹਾ ਹੁੰਦਾ ਉਹਨਾਂ ਦਾ ਕੱਦ। ਜਿਹੜੇ ਪੁਰਾਣੇ ਇੱਕ ਵਾਰ ਹੋਏ ਵੇ ਆ, ਨਾਲੇ ਤਾਂ ਛਾਵਾਂ ਦਿੰਦੇ ਸੰਘਣੀ, ਨਾਲੇ ਅੰਬ ਖਾਣੇ ਨੂੰ ਮਿਲਦੇ ਆ।
ਅੰਬੀਆਂ ਵੀ।
ਅੰਬੀਆਂ ਵੀ ਕਿਤੇ ਖਾਣੇ ਵਾਲਿਆਂ ਨੇ, ਕਿਤੇ ਅੰਬ ਚੁੱਕਣੇ ਵਾਲੇ ਹੁੰਦੇ ਆ, ਦੋਨੇ ਤਰ੍ਹਾਂ ਦੇ ਨੇ। ਆਹ ਆ ਗਈ ਇੱਕ ਫੈਕਟਰੀ ਹੈ ਨਾ, ਇਹ ਵੀ ਕਾਫੀ ਬੜੀ ਬਣ ਗਈ ਛੇਤੀ ਹੈ ਨਾ। ਥੋੜੇ ਟਾਈਮ ਹੋਇਆ ਲੱਗੀ ਨੂੰ ਹਲੇ।
ਹੂੰ ਹੂੰ ਉਹ ਆਟਾ ਆਟਾ।
ਆਹ ਦੇਖ ਹਲਦੀ ਹੈ, ਇਹ ਚ ਇਹ ਚ ਵੀ ਹਲਦੀ ਆ, ਆਹ ਦਾਣਾ ਵੀ ਛੁੱਟਿਆ ਇਹਦੇ ਵਿੱਚ।
ਹਾਂ।
ਇਹਦੇ ਚਾਹੀਦੀ ਹੈਗੀ ਗੁਰਦਿੱਤਾ ਨਾ
ਨਾਲੇ ਤੂੰ ਕਹਿੰਦਾ ਹੁੰਦੀ ਆ।
ਹੁੰਦੀ ਯਾਰ, ਪਰ ਪਤਾ ਨਹੀਂ ਹੁਣ ਗਾਰੰਟੀ ਵਾਲੀ ਮਿਲਦਾ ਵੀ ਕਿ ਨਹੀਂ ਮਿਲਦਾ।
ਕਿਹੜੀ ਕੰਪਨੀ ਦੀ ਇੰਸ਼ੋਰੈਂਸ ਕਰਦੇ ਆ?
ਕਸ਼ੇਤਰਾ ਕਸ਼ੇਤਰਾ ਕੋਈ ਟੀਵੀ ਤੇ ਬਹੁਤ ਐਡ ਆਉਂਦੀ ਉਹਦੀ।
ਫਸਲ ਦੀ ਕਰਦੇ ਆ ਹੈਂ।
ਫਸਲ ਦੀ ਇੱਕ ਕਿੱਲੇ ਦਾ ਪਤਾ ਨਹੀਂ ਚਾਰ ਕੁ ਸੌ ਰੁਪਏ ਦਾ ਪੈਂਦਾ
ਤੇ ਉਹ 'ਚ ਕਲੇਮ ਕਿੰਨਾ?
ਕਲੇਮ, ਪਤਾ ਨਹੀਂ ਵੀਹ ਪੱਚੀ ਹਜ਼ਾਰ ਰੁਪਏ ਦਾ ਕਿੱਲੇ ਦਾ ਜੇ ਕੁਛ ਹੁੰਦਾ ਏ।
ਸਮ ਠੀਕ ਹੈ।
ਠੀਕ ਹੈ ਇੰਨਾ ਕੁ ਤਾਂ,
ਹੂੰ।
ਕਿਉਂਕਿ ਇਹ ਕਿਹੜਾ ਸਦਾ ਹੀ ਲੋੜ ਪੈਂਦੀ ਹੁੰਦੀ ਆ ਇਹਦਾ, ਜੇ ਕੁਦਰਤੀ ਆਫਤ ਆ ਜਾਵੇ ਚਲ ਤਾਂ ਹੀ ਆ।
ਸੇਫਟੀ ਦੇ ਪਰਪਸ ਲਈ ਠੀਕ ਆ, ਚਾਰ ਸੌ ਹੁੰਦਾ ਗਿਆ।
ਚੱਲ ਕਿਤੇ ਜ਼ੀਰੋ ਨਾਲ ਯਾਰ ਵੀਹ ਪੱਚੀ ਹਜ਼ਾਰ ਕਿਸੇ ਨੂੰ ਮਿਲਦਾ ਤਾਂ ਕੋਈ ਮਾੜੀ ਗੱਲ ਵੀ ਨਹੀਂ ਹੈਗੀ।
ਹਾਂ।
ਆਪਣਾ ਚਾਰ ਕੁ ਸੌ ਰੁਪਏ ਜਾਂਦਾ ਜੇ ਕਿੱਲੇ ਦਾ, ਮੇਰੇ ਮੇਰੇ ਹਿਸਾਬ ਨਾਲ ਸਾਲ ਦਾ ਹੋਊਗਾ ਉਹ ਚਾਰ ਸੌ ਰੁਪਇਆ।
ਕੋਈ ਜ਼ਿਆਦਾ ਜਾਂ ਛੇ ਮਹੀਨੇ ਦਾ ਹੋਊਗਾ, ਸੀਜ਼ਨ ਦਾ ਹੋਊਗਾ।
ਇਹ ਸਰਮਕ ਵੀਰ ਆ ਨਾ, ਉਹ ਸੁਲੱਖਣ ਸਿੰਘ। ਕਿਆ ਹਾਲ ਹੈ ਜੀ?
ਸੰਤੋਖ ਸਿੰਘ।
ਸੰਤੋਖ ਸਿੰਘ, ਹਾਂ ਸੁਲੱਖਣ ਇਹਦਾ ਬ੍ਰਦਰ ਅਮਲਾ ਦਾ। ਇੱਧਰ ਵਧੀਆ ਲਾਨਾ ਵਾਲੇ ਇੱਕ ਮੈਣ ਮਾਜਰੀ ਵਾਲੇ, ਇਹਨਾਂ ਨੂੰ ਸ਼ੌਂਕ ਹੈਗਾ ਹਾਲੇ।
ਤੁਸੀਂ ਵੀ ਲਾਇਆ ਕਰੋ।
ਉਹ ਖੇਚਲ ਜੀ ਬਹੁਤ ਕਰਨੀ ਪੈਂਦੀ ਯਾਰ, ਉੱਥੇ ਲੈ ਕੇ ਜਾਣਾ ਮੇਲੇ 'ਚ, ਉੱਥੇ ਰਾਤਾਂ ਲੱਗਦੀਆਂ, ਆਹ ਪੰਗੇ ਆ।
ਚਲੋ ਘਰ ਦਾ ਗੁੜ ਸ਼ੱਕਰ ਵੀ ਹੋ ਜਾਂਦਾ।
ਆ ਚੱਲ ਆਪਣੇ ਵਾਸਤੇ ਤਾਂ ਲਾਉਂਦੇ ਆ, ਆਪਣਾ ਤਾਂ ਬਣਾ ਲਈਦਾ, ਦੋ ਤਿੰਨ ਕਨਾਲਾਂ ਲਾ ਲਈਦੀ ਆਪਣੇ ਵਾਸਤੇ ਤਾਂ।
ਇਹ ਆ ਗਿਆ ਜੀ ਪਿੰਡ ਸਾਹਮਣੇ ਮੈਣ ਮੱਜ।
ਨਾਲੇ ਇਹਦੀ ਕਹਿੰਦੇ ਕੇਅਰ ਕਰਨੇ ਦੀ ਲੋੜ ਵੀ ਨਹੀਂ ਪੈਂਦੀ ਨਾ ਗੰਨੇ ਗੁੰਨੇ ਦੀ।
ਕੇਅਰ ਤਾਂ ਹਾਂ ਬਸ ਬਹੁਤਾ ਨਹੀਂ ਕਰਨਾ ਪੈਂਦਾ ਇਹਦਾ ਹੁਣ।
ਪਾਣੀ ਪੂਣੇ ਉਹ ਵੀ ਜੇ ਟਾਈਮ ਨਾਲ ਨਾ ਵੀ ਲੱਗੇ ਤਾਂ ਵੀ ਕੋਈ ਚੱਕਰ ਨਹੀਂ ਨਾ।
ਨਾ ਇਹ ਤਾਂ ਪਾਣੀ ਪੂਣੀ ਲਾਣਾ ਹੀ ਪੈਂਦਾ, ਗੜਾਈ ਗੜੂਈ ਕਰਨੀ ਪੈਂਦੀ ਆ।
ਮਤਲਬ ਇੰਨੀ ਤਾਂ ਨਹੀਂ ਜਿੰਨੀ ਆ ਜੀਰੀ ਤੇ ਕਣਕ ਜਾਂਦੀ ਹੈ ਕੇਅਰ।
ਉਹਨਾਂ ਇੰਨੀ ਤਾਂ ਨਹੀਂ, ਸਪਰੇਅ ਤਾਂ ਹੁੰਦੀ ਇਹਨੂੰ ਵੀ। ਪਤਾ ਨਹੀਂ ਕਿਆ ਉਹ ਉਹ ਪਤਾ ਨਹੀਂ ਉਹ ਲੱਗ ਜਾਂਦਾ ਇਹਨੂੰ ਕੰਸੂਆ, ਪਤਾ ਨਹੀਂ ਕਿਆ ਗੰਨੇ ਨੂੰ।
ਨਾ ਇਹ ਤਾਂ ਕਈ ਕਈ ਆਰਗੈਨਿਕ ਵੀ ਲਾਉਂਦੇ ਹੀ ਹੋਣੇ।
ਹੈਂ ਜਾਂਦੀ ਘੋੜੀ ਮਾਰਦੀ ਲੱਤੇ ਬਾਈ ਨਾਲੇ ਉਹ ਬਿਠਾਇਆ ਵਾ ਨਾ ਜਵਾਕ ਨੂੰ ਨਾ।
ਸਿਖਾਏ ਹੋਏ ਹੁੰਦੇ ਜਾਨਵਰ।
ਅੱਛਾ ਗੁਰਲਾਲ ਸਿੰਘ ਮਾਵੀ ਆ ਉਹ ਉਹ ਤੇ ਜ਼ਿਆਦਾ ਭੱਜਦੀ ਉਹਦਾ। ਸ਼ੌਂਕੀ ਬਾਈ ਆ, ਸ਼ੌਂਕੀ ਬਾਈ। ਬਾਈ ਨੇ ਵੀ ਇੱਧਰ ਜਾਣਾ, ਹੁਣ ਆਪਾਂ ਵੀ ਇੱਧਰ ਜਾਣਾ। ਇਹਦੇ ਨਾਲ ਬਾਈ ਉੱਪਰ ਬਹਿ ਕੇ ਜਾਂਦਾ ਨਾ।
ਹੂੰ। ਫੜ ਲਾ ਬਾਈ ਨੇ ਜਗ੍ਹਾ ਦਿੱਤੀ ਆਪਾਂ ਨੂੰ।
ਜੇ ਡੀ ਪੀ ਐਲ ਇਹ ਪਲਾਈ ਦੀ ਫੈਕਟਰੀ ਆ, ਇਹ ਪਲਾਈ ਬਣਦੀ ਉਰੇ। ਉਹਦਾ ਪਪੂਲਰ ਲੈ ਕੇ ਨਾ ਉਹਦੇ ਬਣਦੀ ਆ ਪਲਾਈ ਉਰੇ। ਅਸੀਂ ਆਏ ਤੇ ਇੱਕ ਦਿਨ ਉਰੇ,
ਕਿਹਦੇ ਨਾਲ ਆਇਆ ਤਾ?
ਮੈਂ ਬਸ ਆਪਣੇ ਬੌਸ ਨਾਲ ਆਇਆ ਤਾ।
ਅੱਛਾ।
ਆ ਮੇਰੇ ਹਿਸਾਬ ਨਾਲ ਆ ਵੀ ਹੈ ਨਾ, ਉਹ ਵੀ ਫੈਕਟਰੀ ਬਣ ਰਹੀ ਕੋਈ ਜਗ੍ਹਾ ਖਰੀਦੀ ਵੀ ਉਹਨਾਂ ਨੇ ਪੱਕੀ ਉਹ। ਹੁਣ ਉਹ ਇੱਧਰ ਆਣੀ ਆ ਰਹੀ ਬਈ, ਵੈਸੇ ਗੰਦ ਜਿਹਾ ਪੈ ਜਾਣਾ ਆਪਣੇ ਹਨਾ
ਹਾਂ, ਗੰਦ ਪੈ ਪਤਾ ਹੈ ਹੀ ਹੈ, ਗੰਦ ਪੈ ਜਾਣਾ।
ਇੰਡਸਟਰੀ ਨਾਲ। ਹੂੰ ਆ ਵੀ ਨਦੀ ਹੋਣੀ ਆ ਨਾ ਵੀ ਕਿਤੇ ਤਾਂ ਨਦੀ ਜਗ੍ਹਾ ਤਾਂ ਨਦੀ ਦੀ ਹੋਣੀ ਆ ਵੀ।
ਮਿੱਟੀ ਮੁੱਟੀ ਵੀ ਚਕਾਈ ਵੀ ਆ ਕਈਆਂ ਨੇ ਆਪਣਾ।
ਨਹੀਂ, ਖੇਤ ਤਾਂ ਨਹੀਂ ਹੈਗੇ ਇਹ ਯਾਰ।
ਦਰਿਆ ਦਰੂ
ਨਦੀ ਨਦੀ ਆਉਂਦੀ ਹੁੰਦੀ ਆ ਜਿਹੜੀ ਉੱਥੇ ਨੂੰ ਜਾਂਦੀ ਆ, ਮੈਨੂੰ ਲੱਗਦਾ ਉਹ ਵੀ ਆਉਂਦੀ ਆ ਆਨੰਦਪੁਰ ਨੂੰ।
ਹੂੰ। ਆਦੇ ਆਏ ਤਾਂ ਪੁਲੀ ਵੀ ਪਈ ਵੀ ਆ।
ਆਹ ਤੇ ਪੁਲੀ ਪਈ ਵੀ ਅਸੀਂ। ਅੰਕਲ ਚਲਾਈ ਨਹੀਂ ਖਿਲਾੜੀ ਆ ਵੀ ਵਧੀਆ। ਚੰਡੀਗੜ੍ਹ ਤੇ ਬਈ ਲੈ ਕੇ ਜਾਂਦੇ ਗੁੜ ਤੇ।
ਹੂੰ, ਆਪਾਂ ਕੇਲੇ ਵੀ ਤਾਂ ਖਾਏ ਤੇ ਨੇ।
ਉਹ ਫਿਰਦਾ ਬਾਈ ਇੱਕ। ਹੈਲੋ। ਆ ਗਿਆ ਜੀ ਕੱਚਰ ਮਾਜਰਾ ਰੋਡ। ਉੱਨੀ ਸੌ ਤੇਤੀ ਮਾਡਲ ਬਾਬਾ ਬੈਠਾ ਦਾ। ਦੇਖ ਲਾ, ਇਹਦਾ ਪਰ ਪੂਰੀ ਸੋਝੀ ਹੋਣੀ ਆ ਨਾ ਉੱਨੀ ਸੌ ਸੰਤਾਲੀ ਚੋਂ।
ਤੇਤੀ ਲੱਗਦਾ ਤਾਂ ਨਹੀਂ ਯਾਰ, ਇੰਨਾ ਪੁਰਾਣਾ ਨਹੀਂ।
ਪਰ ਇਹਨਾਂ ਲੱਗਦਾ ਨਹੀਂ ਬਾਬਾ ਨਾ।
ਉਈਓ ਬੋਲ ਗਿਆ।
ਨਹੀਂ, ਮੇਰੇ ਹਿਸਾਬ ਨਾਲ ਹੈਗਾ ਇਹਦਾ ਜਨਮ, ਆਧਾਰ ਕਾਰਡ ਦੇਖਿਆ ਮੈਂ ਤਾਂ।
ਆਧਾਰ ਕਾਰਡ ਤੇ ਹੋਊਗਾ ਪਰ ਉਮਰ ਨਹੀਂ ਹੈ, ਗਲਤ ਲਿਖਿਆ ਹੋਣਾ।
ਉਂਝ ਉਹ ਉਹ ਚੱਕ ਕੇ ਲਿਖਦਾ ਹੋਣਾ ਕਹਿੰਦਾ ਨਾ। ਜ਼ਿੰਦਗੀ ਹੈ ਆ ਤਾਂ ਖੁੱਲ ਗਏ ਠੇਕੇ, ਬੰਦਾ ਜਿਹੜੇ ਮਰਜ਼ੀ ਪਾਸੇ ਦੇਖੇ।
ਤੂੰ ਰੱਬ ਨਾਲ ਮੇਲੇ ਨਾ ਕਰਾ ਦੀ ਮੇਰੇ।
ਹੈ
ਰੱਬ ਨਾਲ ਮੇਲੇ ਨਾ ਕਰਾ ਦੀ ਮੇਰੇ।
ਖਾਦੇ ਲੈ ਕਹਿੰਦਾ ਥਾਂ ਥਾਂ ਖੁੱਲ ਗਏ ਠੇਕੇ, ਬੰਦਾ ਜਿਹੜੇ ਮਰਜ਼ੀ ਪਾਸੇ ਦੇਖੇ, ਰੰਗ ਗੁਲਾਬੀ ਹੁੰਦਾ ਏ, ਆਥਣ ਵੇਲੇ ਸਾਰਾ ਪਿੰਡ ਸ਼ਰਾਬੀ ਹੁੰਦਾ ਏ।
ਸਾਹਮਣੇ ਗੱਡੀ ਆ ਗਈ ਦੀ। ਹੂੰ। ਅੱਗੇ।
ਵਾਹ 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 ਵਾਹ। ਹੋਰ ਬੀਬਾ ਕਾਹਨੂੰ ਆਉਂਦੇ ਸੀ, ਉਹ ਤੇਲ ਦਾ ਹੁੰਦਾ ਨਹੀਂ। ਲੋ ਜੀ, ਹੁਣ ਆਪਾਂ ਪਹੁੰਚ ਗਏ ਘਰੇ ਤੇ ਅੱਜ ਆਪਾਂ ਜੋ ਵੀ ਕੀਤਾ ਤੁਹਾਨੂੰ ਸਭ ਦਿਖਾਇਆ ਬਲੌਗ 'ਚ। ਬਾਕੀ ਆਪਾਂ ਕੱਲ੍ਹ ਜੋ ਵੀ ਕਰਾਂਗੇ ਉਹ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਮਿਲਦੇ ਹਾਂ ਜੀ, ਅੱਜ ਤੱਕ ਲਈ ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਕੱਲ੍ਹ ਅਗਲੇ ਬਲੌਗ 'ਚ। Thank you ਜੀ।